ਤਾਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਨਿੱਕੇ ਸ਼ੁਭ ਨੂੰ, ਨਿੱਕੇ ਸਿੱਧੂ ਮੂਸੇਵਾਲੇ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਮੱਥਾ ਟਿਕਾਇਆ। ਅੱਜ ਪਰਿਵਾਰ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਹੈ। ਤਾਂ ਅਕਸਰ ਅਸੀਂ ਵੇਖਦੇ ਹਾਂ, ਜਦੋਂ ਕਿਸੇ ਵੀ ਘਰ ਦੇ ਵਿੱਚ ਕੋਈ ਨਵਾਂ ਜੀ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਜਦੋਂ ਹਸਪਤਾਲ ਤੋਂ ਛੁੱਟੀ ਮਿਲਦੀ ਹੈ ਤਾਂ ਜਿਹੜੇ ਵੀ ਧਰਮ ਨੂੰ ਉਹ ਮੰਨਦੇ ਹੋਣ, ਉਸ ਧਰਮ ਦੇ ਵਿੱਚ ਜਾ ਕੇ, ਉਸ ਗੁਰਦੁਆਰੇ ਜਾਂ ਮੰਦਿਰ ਦੇ ਵਿੱਚ ਜਾ ਕੇ ਲੋਕ ਮੱਥਾ ਟਿਕਾਉਂਦੇ ਨੇ ਨਵਜੰਮੇ ਬੱਚੇ ਨੂੰ। ਤਾਂ ਉਸੇ ਤਰੀਕੇ ਦੇ ਨਾਲ ਸਿੱਧੂ ਮੂਸੇ ਦੇ ਮਾਤਾ-ਪਿਤਾ ਨੇ ਵੀ, ਕਿਉਂਕਿ ਬਠਿੰਡਾ ਦੇ ਵਿੱਚ ਡਿਲੀਵਰੀ ਹੁੰਦੀ ਹੈ, ਤਾਂ ਬਠਿੰਡਾ ਦੇ ਹੀ ਕੁਝ ਹੀ ਦੂਰੀ ਦੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜੋ ਹੈ, ਉੱਥੇ ਜਾ ਕੇ ਨਿੱਕੇ ਸ਼ੁਭ ਨੂੰ ਮੱਥਾ ਟਿਕਾਇਆ ਗਿਆ ਹੈ। ਗੁਰੂ ਘਰ ਤੋਂ ਅਰਦਾਸ ਕਰਵਾਈ ਗਈ ਹੈ। ਗੁਰੂ ਘਰ ਤੋਂ ਅਸੀਸਾਂ ਲੈ ਕੇ ਆਪਣੇ ਪਿੰਡ ਮੂਸੇ ਦੇ ਵਿੱਚ ਫਿਰ ਐਂਟਰੀ ਕੀਤੀ ਗਈ ਹੈ। ਤਾਂ ਸਿੱਧੂ ਮੂਸੇ ਦੇ ਮਾਤਾ-ਪਿਤਾ, ਮਾਤਾ ਚਰਨ ਕੌਰ ਨੇ ਛੋਟੇ ਸ਼ੁਭ ਨੂੰ ਜਨਮ ਦਿੱਤਾ ਔਰ ਪਿਤਾ ਬਲਕੌਰ ਸਿੰਘ ਤੁਸੀਂ ਵੇਖ ਸਕਦੇ ਹੋ ਨਾਲ ਔਰ।